ਸਤਿ ਸ਼੍ਰੀ ਅਕਾਲ, ਮੁੱਛਾਂ ਵਾਲੇ ਦੀ ਕਰ ਲਓ ਭਾਈ। ਹਾਂ, ਕਿਵੇਂ ਆ?
ਸੇਕ ਲਾ ਦਿੰਦੇ, ਉਹ ਤਿੰਦੇ ਸੇਕ ਲਾ ਧੂਣੀ ਪਰ।
ਧਿੰਦਾ ਨਰੋਆ ਹੋ ਗਿਆ ਜੱਟ।
ਹਟ ਜਾ ਹੀਰੇ। ਲਓ ਜੀ, ਹੀਰੇ ਦੀ ਸਫਾਈ ਚੱਲ ਰਹੀ ਆ। ਬਾਕੀ ਬਾਈ ਰਾਤ ਛੱਪੜ ਢਾਹ ਤੇ ਇਹਨੇ ਸਾਰਾ ਥੱਲੇ ਗਿਰ ਦੇਖ। ਰੱਸੇ ਦੇ ਬਾਈ ਦੋ ਕਰਤੇ ਇਹਨੇ। ਜਿੱਦਣ ਮੈਂ ਸਫਾਈ ਕਰਨ ਲੱਗਿਆ ਉਹਦੀ, ਰੱਸੇ ਨਾਲ ਬੰਨ੍ਹਤਾ, ਮੈਂ ਭੁੱਲ ਗਿਆ, ਦੋ ਕਰਕੇ ਸੁੱਟਤੇ ਉਹਦੇ। ਹੁਣ ਆ ਫੇਰ ਲੱਗਿਆ ਵਾ ਚੱਬਣ ਇਹਨੂੰ ਨਾ ਤੂੰ। ਤੇ ਬਾਕੀ ਬਾਈ ਨਲਾਉਣਾ ਦਾ, ਅੱਜ ਧੁੱਪ ਨਿਕਲੀ ਆ, ਅੱਜ ਫਿਰ ਹਵਾ ਬਹੁਤ ਚੱਲਦੀ ਆ, ਦੱਖਣ ਚੱਲ ਰਿਹਾ, ਉਹਦੇ ਕਰਕੇ ਮਲ ਨਹੀਂ ਸਕਦੇ। ਹੁਣ ਮਲ ਕੇ ਨਲਾਉਂਗੇ ਇਹਨੂੰ। ਇੱਕ ਤਾਂ ਅੱਜ ਹੁਣ ਨਲਾ ਦੇਣਾ ਵਿੱਚ ਨੂੰ ਟਾਈਮ ਕੱਢ ਕੇ, ਇੱਕ ਨਲਾਉਂਗੇ ਇਹਨੂੰ। ਇੱਕ ਯਾਰ ਮੈਸਾਂ ਕਰਕੇ ਬਾਈ ਚਿੱਚੜ ਲੱਗ ਗਿਆ, ਉਹਦੇ ਗੋਲੀ ਦੇਣੀ ਆ ਇਹਨੂੰ ਬੱਤੀ ਰਹਿ ਗਈ, ਟਾਈਮ ਲੰਘ ਗਿਆ ਖਾਸਾ। ਹਟ ਜਾ। ਬਾਕੀ ਹਵਾ ਬਹੁਤ ਚੱਲ ਰਹੀ ਆ ਤੇ ਹੁਣ ਖੁੱਲਾ ਖੁੱਲਾ ਜਿਹਾ ਬਹੁਤ ਲੱਗਦਾ ਆ। ਤੇ ਹੁਣ ਤਾਂ ਅੰਦਰ ਵੀ ਨਹੀਂ ਆਉਣ ਦਿੰਦਾ, ਪਹਿਲਾਂ ਛੱਪੜ 'ਚ ਬਚ ਵੀ ਜਾਂਦਾ ਤਾਂ ਹੁਣ ਅੰਦਰ ਬਚਣਾ ਮੁਸ਼ਕਲ ਆ। ਮੋਟੇ ਮੋਟੀ ਸਫਾਈ ਕਰ ਦਿੰਦੇ ਆ। ਬਾਕੀ ਹੁਣ ਅੱਜ ਤੇ ਫੇਰ ਦੁਬਾਰੇ ਗੇੜੇ ਸ਼ੁਰੂ ਕਰ ਦੇਣੇ ਆ ਇਹਦੇ ਦੇਣੇ। ਆਹ ਦੇਖੋ ਰੱਸਾ, ਮੈਨੂੰ ਪਤਾ ਵੀ ਰੱਸਾ ਐ ਚੱਬ ਹੋਣਾ, ਜੇ ਸੰਗਲ ਪਾ ਦੇ ਉਹਨੂੰ ਨਹੀਂ ਮਾਰਦਾ, ਉਹ ਰੱਸੇ ਨੂੰ ਜਦੇ ਲੱਗ ਜਾਂਦਾ, ਥੱਪੜ ਖਾਣੇ ਵਾਲੇ ਕੰਮ ਕਰਦਾ ਇਹ। ਬਾਕੀ ਹੁਣ ਮਾਲ ਮੂਲ ਜੇ ਬਾਹ ਕੇ ਚੱਲਦੇ ਲੈ ਕੇ ਇਹਨੂੰ। ਓਏ ਹੀਰੇ, ਫੇਰ ਦੇਖ ਲਾ, ਰੱਸਾ ਛੱਡ ਦੇ ਤੂੰ। ਬਾਕੀ ਬਾਈ 10 ਤਰੀਕ ਨੂੰ ਦੌੜਾਂ, ਜ਼ਰੂਰ ਪਹੁੰਚਿਓ ਮੇਰੇ ਵੀਰ ਭਰਾ ਜਿਹੜੇ ਨੇੜੇ ਦੇ ਆ, ਘੋੜੀਆਂ ਵਾਲੇ ਵੀ ਪਹੁੰਚਿਓ, ਜਿਹੜੇ ਦੇਖਣੇ ਦੁੱਖਣੇ ਨੂੰ ਬਾਈ ਉਹ ਵੀ ਪਹੁੰਚਿਓ। ਤੇ ਬਾਕੀ ਹੁਣ ਇੰਨੀ ਮਿਹਨਤ ਤਾਂ ਹੈ ਨਹੀਂ, ਕਿਉਂਕਿ ਕੋਈ ਖੇਤ ਵੀ ਨਹੀਂ ਖਾਲੀ ਹੈਗਾ, ਨਹੀਂ ਤਾਂ ਰੌਂਡ ਰੂੰਡ ਲਵਾਏ ਕਰਨੇ ਤੇ ਆਪਾਂ ਨੇ। ਇੱਕ ਟਾਈਮ ਨਹੀਂ ਲੱਗਿਆ ਆਪਣਾ, ਇੱਕ ਮੀਂਹ ਪਈ ਜਾਂਦੇ ਤੇ ਹੁਣ 5-7 ਦਿਨ ਤਾਂ ਮੀਂਹਾਂ 'ਚ ਲੰਘ ਗਿਆ ਹਫ਼ਤਾ। ਤੇ ਹੁਣ ਬਾਕੀ ਚਲੋ ਹੁਣ ਸ਼ੌਂਕ ਨੂੰ ਸਹੀ ਭਜਾ ਲਾਂਗੇ, ਬਾਕੀ ਨਹੀਂ ਪਹਿਲਾਂ ਤਾਂ ਮਿਹਨਤ ਮੁਹਨਤ ਕਰਾ ਕੇ ਛੱਡਦੇ ਹੁੰਦੇ ਤੇ। ਤੇ ਹੁਣ ਆਪਣਾ ਉਰੇ ਟੂਰਨਾਮੈਂਟ ਆ, ਉਰੇ ਛੱਡਾਂਗੇ ਜ਼ਰੂਰ ਹੀਰੇ। ਤੇ ਇਹਦਾ ਕਮਰਾ ਹੁਣ ਇਹ ਕਮਰਾ ਨਵਾਂ ਬਣਵਾਉਣ ਨੂੰ ਫਿਰਦਾ, ਤਾਂ ਹੀ ਢਾਹ ਤਾ ਇਹਨੇ ਰਾਤ ਛੱਪੜ। ਰਾਤ ਮੇਰੇ ਸਿਰ 'ਚ ਮਾਰਿਆ, ਇੱਥੇ ਲੱਤਾਂ ਮਾਰੀਆਂ, ਮੈਂ ਥੱਲੇ ਖੜਾ ਤਾਂ ਉੱਪਰ ਗਿਰ ਗਿਆ ਮੇਰੇ ਛੱਪੜ। ਬਾਕੀ ਇੱਧਰ ਆਹ ਪੂੰਛ ਵੀ ਛਿੱਲੀ ਪਈ ਇਹਨੇ, ਤੇ ਹੁਣ ਇਹਦੇ ਪਰ ਵੀ ਕਾਲਾ ਤੇਲ ਕੋਈ ਤੂਲ ਜਾਂ ਉਹ ਲਾਉਂਗੇ ਆਪਾਂ। ਹਟ, ਥੱਪੜ ਕਾਹਦੇ ਖਾਣੇ ਇਹਨੂੰ ਕਰਨਾ ਕਰਨਾ ਹੈ? ਖਾਣੇ ਥੱਪੜ? ਦੰਦੀ ਤਾਂ ਨਹੀਂ ਵੱਢੂਗਾ, ਪਤਾ ਮੈਨੂੰ ਤਾਂ ਮਲਕ ਦੇ ਕੀ ਪਾਉਣਾ ਮੈਂ।
ਬਾਕੀ ਬਾਈ ਪੈਰ ਵੀ ਬਣਵਾਤੇ ਤੇ ਇਹਦੇ। ਪੈਰ ਉਦਣ ਬਾਈ ਆ ਲਿਆ ਤਾਂ ਐਤਵਾਰ ਨੂੰ, ਤੇ ਪੈਰ ਆਪਾਂ ਨੇ ਬਣਵਾਤੇ ਤੇ ਇਹਦੇ। ਬਾਕੀ ਇਹਦੇ ਪੈਰ ਬਹੁਤ ਬਾਈ ਵੱਧ ਆ। ਦੇਖੋ ਹੁਣ ਕਢਵਾਏ ਤੇ ਹਜੇ ਫੇਰ ਭਰਨ ਲੱਗ ਗਏ, ਫੇਰ ਬਰਾਬਰ ਆਉਣ ਲੱਗ ਗਏ। ਪਰ ਦੋ ਤਿੰਨ ਵਾਰੀ ਉਹ ਗੇੜਾ ਦਿੱਤਾ ਤੇ ਰੱਸੇ ਵਾਲੇ ਨਾ ਛੱਡੀ ਕੰਮ ਤੂੰ, ਹੈਂ? ਥੱਪੜ ਛੱਡਣਾ ਇੱਕ। ਚੱਕ। ਬਾਕੀ ਬਾਈ ਜਿਹਨੇ ਵੀ ਘੋੜੀ ਘੂੜੀ ਰੱਖੀ ਵੀ ਆ, ਪੈਰ ਬਾਈ ਜ਼ਰੂਰ ਚੱਕਿਆ ਕਰੋ, ਫਿਰ ਜਦ ਬਣਾਉਣੇ ਆ ਨਾ, ਫਿਰ ਤੰਗ ਨਹੀਂ ਕਰਦਾ ਜਾਂਦਾ। ਹੁਣ ਇਹ ਜਿਵੇਂ ਮਰਜ਼ੀ ਪੈਰਾਂ ਨੂੰ ਜੋ ਮਰਜ਼ੀ ਕਰੀ ਜਾ, ਕੁਛ ਨਹੀਂ ਕਹਿੰਦਾ ਇਹ। ਸਿਆਣਾ। ਦੇਖ ਰੱਸਾ ਓਏ ਚੱਕ ਹੁਣ। ਬਾਕੀ ਹੁਣ ਮਲ ਕੇ ਨਲਾਉਂਗੇ ਇਹਨੂੰ ਇੱਕ ਦਿਨ। ਗਰਦ ਬਹੁਤ ਚੜੀ ਵੀ ਆ, ਮਿੱਟ ਖਾਨਾ ਇਹਦੇ ਪਰ। ਇੱਕ ਉੱਧਰ ਹੁਣ ਕਈ ਵਾਰ ਰਾਤ ਨੂੰ ਪਿਸ਼ਾਬ ਕਰ ਲੈਂਦਾ ਉੱਧਰ, ਫਿਰ ਉੱਪਰੇ ਬਹਿ ਜਾਂਦਾ, ਤਾਂ ਵੀ ਲਪੇਟ ਦਿੰਦਾ ਇਹ ਬਹੁਤ।
ਲੋ ਵੀ ਧੂਣੀ 'ਤੇ ਬੈਠੇ ਸਾਰੇ ਹੀ ਅੱਜ। ਚਾਚੇ, ਇੰਨੀ ਤਾਂ ਠੰਡ ਨਹੀਂ ਅੱਜ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪਹਿਲਾਂ ਮਨਜ਼ੂਰ ਕਰ ਸਾਡੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ ਸਾਡੀ ਕਬੂਲ ਕਰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਹੋਰ ਚਾਹ ਪਿਲਾਈਏ?
ਤਿੰਦੇ ਦੀ ਵੀ ਕਰੋ।
ਸਤਿ ਸ਼੍ਰੀ ਅਕਾਲ। ਮੁੱਛਾਂ ਵਾਲੇ ਦੀ ਕਰ ਲਓ ਭਾਈ। ਹਾਂ, ਕਿਵੇਂ ਆ?
ਸੇਕ ਲਾ ਦਿੰਦੇ, ਉਹ ਤਿੰਦੇ ਸੇਕ ਲਾ ਧੂਣੀ ਪਰ।
ਲੈ।
ਧਿੰਦਾ ਨਰੋਆ ਹੋ ਗਿਆ ਚਾਚੇ, ਪਹਿਲਾਂ ਨਾਲੋਂ
ਹੈ।
ਆਉਂਦਾ ਦੇਖ।
ਨਰੋਆ ਹੋ ਗਿਆ, ਲਾਲੀ ਆ ਗਈ ਮੁੰਡੇ ਦੇ, ਮੁੱਛ ਫੁੱਟ ਆਈ।
ਹੈ ਆਪਣੇ ਨਾਲ ਗਾਏ ਚੁੰਗਦਾ। ਲਾਲੀ ਵਾਲੀ ਆਉਣੀ ਆਉਣੀ ਹੈ, ਹੈ ਕਿ ਨਹੀਂ ਬਾਈ?
ਹਾਂ ਹਾਂ,
ਹੈਂ?
ਹਾਂ।
ਹਾਂ, ਸਾਰੇ
ਰੋਜ਼ ਗੈਸ ਮਾਉਂਦਾ ਇੱਕ।
ਵਿਟਾਮਿਨ ਦਵਾਈ।
ਸਿਰੇ ਦੁੱਧ ਪੀਂਦਾ ਇਹ।
ਹਾਂ।
ਤੁਸੀਂ ਪੀ ਜਾਓ ਜੂਰੀ ਵਾਲੇ।
ਕਹਿੰਦਾ ਜੂਰੋ ਵਾਲੇ ਤੇਰੇ ਕੰਮ ਕਰਨ ਲੱਗ ਗਿਆ ਤੇ ਕਹਿੰਦਾ ਜੂਰੋ ਲੱਗਿਆ ਉਹ ਮੋਟਾ ਮਾਲ।
ਹਾਂ।
ਮੋਟਾ ਮਾਲ ਵੀ ਚੱਲਦਾ ਇੱਧਰ, ਆਦਾ ਨਹੀਂ ਖਾਣ ਲੱਗ ਗਿਆ।
ਉਹ ਤਿੰਦੇ
ਆਵੇ
ਤਬ
ਫੇਰ ਨਾ ਲਾਲੀ ਆਉਣੀ ਉਹ ਸਾਲੀ।
ਉਹਦੀ ਸੁਣ ਲਾ, ਕਿਆ ਕਹਿਣਾ?
ਹਾਂ।
ਅੱਛਾ
ਅੱਛਾ,
ਅੱਛਾ ਜੀ,
ਕਹਿੰਦਾ ਬੱਚਾ ਜੰਮਦੇ 11,000 ਦਾ ਵਿਕਿਆ।
ਉੱਥੇ
ਹਾਂ।
ਹਾਂ, ਕਹਿੰਦਾ ਉਰੇ ਡਾਂਗਾ ਮਾਰ ਮਾਰ ਭਜਾਉਂਦੇ ਆ।
ਲੱਤਾਂ ਦੁਖਣ ਲਾਤੀਆਂ ਤੇ ਤੂੰ ਟੇਢੇ ਕਿਹੜਾ।
ਚਾਚੇ,
4-5 ਦਿਨ ਦਾ ਕਹਿੰਦਾ ਚਾਚੇ।
ਹਾਂ,
ਚਾਚੇ ਦਾ ਫਿਰ 40-50 ਹਜ਼ਾਰ ਰੁਪਏ ਭਜਾਤਾ ਤੈਨੂੰ।
ਲੈ ਲੱਖ ਰੁਪਏ ਫਿਰਦਾ ਹੋਰ ਤਾਂ
ਤੇਰਾ 40-50 ਹਜ਼ਾਰ ਰੁਪਏ ਫਿਰਦਾ ਉਰੇ।
ਆ ਧੱਕੇ ਮਾਰਦੇ ਆ।
ਬਗਲ ਉਹ ਨਾ ਤੇਰਾ ਬਗਲ ਫਿਰਦਾ, ਬਗਲ ਖਰਾਬ ਜਿਹੜਾ।
ਹਾਂ, ਇੱਟ ਆ ਜਾਣੀ।
ਅੱਛਾ ਜੀ,
ਹਾਂ।
ਦੁੱਧ ਦੇ ਥਣੇ ਦੇਖ ਲੈ।
ਉਹ ਫਿਰ ਇੱਧਰ ਕਾਨੂੰਨ ਹੋਰ ਆ, ਆਪਣੇ ਤਾਂ ਇੱਧਰ ਕਾਨੂੰਨ ਹੋਰ ਹੈ। ਆਪਾਂ ਤਾਂ ਯਾਰ ਆਪਣੀ ਤਾਂ ਇਹ ਉਹ ਹੈ।
ਕਿਆ ਹੈ?
ਮੋਦੀ ਨੇ ਬੰਨੇ ਪਿਆ ਸਾਨੂੰ ਤਾਂ।
<laughs> ਗਊ ਮਾਤਾ ਏ।
ਹਾਂ।
ਹਾਂ, ਤਾਂ ਹੀ ਨਹੀਂ।
ਆਪਾਂ ਹੁਣ ਦੇਖ, ਮੇਰੀ ਗੱਲ ਸੁਣ, ਜਿਹਦੇ ਘਰ ਕੋਲ ਜਾਂਦੀਆਂ ਇਹ ਹੈ ਬਈ, ਇਹ ਹੁਣ ਜਿਹਦੇ ਕੋਲ ਘਰ ਕੋਲ, ਇਹ ਇਹਨਾਂ ਦਾ ਕੰਮ ਇਹ ਖਰਾਬ ਹੈ।
ਹੂੰ ਹੂੰ।
ਜੇ ਬੈਠ ਕੇ ਸਵੇਰੇ ਉੱਠ ਕੇ ਲੱਗ ਜਾਂਦਾ ਉਹ ਠੀਕ ਹੈ। ਹੁਣ ਸਵੇਰੇ ਉਹ ਟੋਕਰੀ ਦਾ ਮੈਂ ਕੋਈ ਨਹੀਂ ਚੱਕੀ ਤੁਰੀ ਫਿਰਤੇ,
ਚਾਚਾ ਪਹਿਲੇ।
ਉਹ ਥੋੜੀ ਨਾ ਪਹੀ 'ਤੇ ਚੜੇ, ਨਾ ਕਾਸੇ 'ਤੇ ਚੜੇ,
ਨਾ।
ਨਾ ਟੋਕਰੀ ਮਾ ਪਵੇ ਹੈ। ਉਹ ਨੇਰੇ ਹਰਿਆਈ ਹੈ।
ਹਾਂ,
ਗੰਡੋਲਿਆਂ ਵਾਲਾ ਰੇਹ ਹੈ।
ਉਹਦਾ ਤਿੰਦੇ
ਹੁਣ ਜਿਹਦੇ ਘਰ ਕੋਲ ਜਾਂਦੀ ਹੈ ਇਹ ਜਾਂਦੀਆਂ ਸਵੇਰੀਓਂ, ਪਹਿਲਾਂ ਬੁਰਕੀ ਵੀ ਪਾਉਂਦਾ ਇਹਨਾਂ ਨੂੰ, ਹੈ ਕਿ ਨਹੀਂ? ਫੇਰ ਹੁਣ
ਚਾਚਾ ਕਹਿੰਦਾ ਗਰੀਸ ਵਰਗੀ, ਮੈਂ ਲੈ ਪੈ ਕਰ ਲੈਨੇ ਆ ਟਾਇਰ ਟੂਰ ਨੂੰ ਕਿਸੇ ਨੇ।
ਜਣੀ ਇਹ ਨਾ ਜਦ ਭਾਈ ਇੱਕਣਾ ਹੋ ਜਾਂਦੀਆਂ ਗਾਇਆਂ, ਛੱਡ ਦਿੰਦੇ ਲੋਕ, ਉਹ ਗਲਤ ਗੱਲ ਹੈ ਵੈਸੇ,
ਹਾਂ, ਗਲਤ
ਹੈ
ਕੁਝ ਵੀ ਹੈ ਚਾਹੇ।
ਗਲਤ ਗਲਤ ਗੱਲ
ਤਾਂ ਚਲੋ ਇਹ ਵੀ ਇਹਨਾਂ ਦੀ ਉਹੀ ਆ।
ਹਾਂ,
ਛੱਡ ਦੇਣਾ।
ਚਾਚੇ ਹੈ ਯਾਰ, ਹੁਣ ਮੇਰੀ ਗੱਲ ਸੁਣ ਹੁਣ।
ਛੱਡਣੀ ਗਲਤ ਹੈ। ਹੈ
ਹੂੰ। ਹਾਂ
ਉਹ ਠੀਕ ਹੈ, ਚੱਲ ਕਿਸੇ ਚੀਜ਼ ਖਤਮ ਤਾਂ ਹੁੰਦਾ ਹੀ ਹੈ ਭਲਾ ਕਿਸੇ ਚੀਜ਼ ਦਾ,
ਹਾਂ, ਨਵੀਂ
ਹਾਂ,
ਜਿਹੜੀ ਇੱਥੇ ਆਪਣੇ ਨਹੀਂ ਹੈਗਾ ਜਣੀ।
ਜੂਨੀ ਦਾ ਪੈਂਦੇ ਡੰਡਿਆਂ ਨਾਲ ਦਾ ਕੰਮ।
ਉਹ ਬੇਅਦਬੀ ਨਾਲ ਤਾਂ ਠੀਕ ਹੀ ਆ।
ਭਾਈ ਮੇਰੀ ਗੱਲ ਸੁਣ ਲੈ, ਇਹਦਾ ਬਾਜਾ ਖਿਜਿਆ ਪਿਆ ਨਾ, ਦੇਖੇ ਨਹੀਂ ਇੱਥੇ ਡੰਗਰਾਂ
ਹੂੰ।
ਹਾਂ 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 ਹਾਂ
ਦੇ, ਚੱਲ ਇੱਕ ਤਾਂ ਬੰਦਾ ਪਤਿਆ ਕੇ ਕੱਢ ਦਿੰਦਾ ਵੀ ਚੱਲ ਭਾਈ ਗਾਹਾਂ, ਬਾਜੇ ਖੂਨ ਚੋਂਦਾ ਹੁੰਦਾ।
ਹਾਂ ਹਾਂ, ਸੂਆ ਕੱਢਿਆ ਹੋਇਆ ਤਾਂ ਉਹਦੇ।
ਇੱਕ ਕੱਢਿਆ ਨਹੀਂ ਤੁਹਾਡੇ ਘਰਾਂ ਵੜ ਗਿਆ ਤਾਂ ਸੂਆ ਕੱਢਿਆ ਹੋਇਆ।
ਨੱਠਿਆ ਫਿਰ ਇੱਕ ਡੰਗਰ ਪਤਾ ਨਹੀਂ ਕਿਹਦੇ ਕੱਢਿਆ ਦਾ ਜਾਂ ਸੂਆ
ਆਹੋ, ਇਹਨਾਂ ਨੇ ਜੱਸਾ ਵੀ ਉਧਰਾਂ ਦੀ ਗਿਆ ਘਰਾਂ।
ਹਾਂ,
ਇਹਨਾਂ ਦੇ ਘਰਾਂ ਕੱਢਿਆ ਸੂਆ ਅਸੀਂ।
ਉਹ ਤਾਂ ਯਾਰ ਜ਼ਿਆਦਾ ਹੋ ਜਾਂਦਾ।
ਫਿਰ ਉੱਥੇ ਹੁਣ ਨਾ ਜੀਭ ਜਾਂਦੀ ਡੰਗਰ ਦੀ, ਫਿਰ ਕੀੜੇ ਪੈ ਜਾਂਦੇ, ਉਹ ਗਲਤ ਗੱਲ ਹੈ। ਮੂੰਹ ਪਤਿਆ ਕੇ ਕੱਢ ਦੋ।
ਹੂੰ ਹਾਂ,
ਹਾਂ
ਹਾਂ
ਆ ਰੋਪੜ ਦੇਖਿਆ ਯਾਰ ਮੈਂ।
ਹੂੰ
ਉਹ ਗੱਲ ਤਾਂ ਸੁਣ, ਆ ਰੋਪੜ ਨਾ ਤੇ ਸਿੰਘਾਂ ਦੇ ਆਲੇ ਦੁਆਲੇ ਰੱਸੀ ਪਾਈ ਹੋਈ ਕਿਸੇ ਨੇ।
ਤੱਕਣੇ ਤੱਕਣੇ ਚ ਪਾਏ ਪਏ ਆ ਵੀ ਚੱਲ
ਹਾਂ, ਗਲਿਆ ਪਿਆ ਉਹ।
ਬਹੁਤ ਭਾਈ ਬਹੁਤ ਦੇ ਦੇਖੇ ਐ ਸਿੰਗਲ।
ਸੰਗਲ ਚ।
ਉਹ ਜਾਂ ਸਿਰਾਂ ਲਾਉਣ ਤਾਂ ਐ
ਹਾਂ
ਆ ਕੀੜੇ ਗਿਰਦੇ ਤਾਂ
ਕੀੜੇ ਗਿਰਦੇ ਤੇ ਸਾਲੇ ਉੱਪਰ ਤੇ,
ਹਾਂ,
ਰੱਸੀ ਖੁੱਲੀ ਨਹੀਂ।
ਜਾਂ ਸਿਰਾਂ ਨੇ ਹਿਲਾਉਣ ਤੋਂ ਤੇ।
ਹਾਂ,
ਉਹ ਜਿਹੜਾ ਉਹ ਕਾਲਾ ਜਿਹਾ ਫਿਰ ਤਾਂ ਉਹਦੇ ਵੀ ਪਾਈ ਵੀ ਆ।
ਹੁਣ ਜਿਹੜਾ ਡੰਗਰ ਮਾਰਦਾ ਉਹਨੂੰ ਅਗਲਾ ਹੱਥ ਵੀ ਨਹੀਂ ਪਾਉਂਦਾ ਫਿਰ ਭਾਈ, ਜੇ ਉੱਪਰ ਨੂੰ ਆਉਂਦਾ ਨਹੀਂ ਅਗਲੇ ਖੋਲ ਦੇਣੀ ਤੀ ਕਿਸੇ ਨੇ।
ਹੱਥ ਵੀ ਨਹੀਂ ਪਾਉਂਦਾ। ਹਾਂ
ਆਏ ਤਾਂ ਇੱਕ ਗੈਂ, ਮੇਰੀ ਗੱਲ ਸੁਣ ਲੈ, ਇੱਥੇ ਕੀੜੇ ਚੋਂਦੇ ਜਿਹੜੀ ਆਪਾਂ ਨੇ ਠੀਕ ਕਰਤੀ ਇਹਨੇ।
ਹਾਂ, ਠੀਕ ਕਰਤੀ ਜੀ।
ਹਾਂ, ਹੁਣ ਗੈਂ ਗੂੰ ਨੂੰ ਦੱਥ ਪੈ ਜਾਂਦਾ, ਹੁਣ ਬੰਨਣਾ ਥੋੜੀ ਪੈਂਦਾ।
ਇੱਕ ਗੈਂ ਦੇ ਨਾ ਉਹਦਾ ਕੀੜੇ ਚੋਂਦੇ ਤੇ, 2 ਸਾਲ ਦੀ ਗੱਲ ਹੈ,
ਹਾਂ
ਹਾਂ,
ਕੀੜੇ ਚੋਂਦੇ ਤੇ ਤੂਰੀ ਦਾ ਤੂੰ ਰੋਜ਼ ਉਹਦੇ ਕੋਲ ਸਿੱਟਦੇ ਤੇ ਲਿਆ ਕੇ ਤੇਲ ਦੂਆ ਕੀੜੇ ਵਾਲਾ, ਉਹ ਠੀਕ ਹੋ ਗਈ ਸੀ।
ਹਾਂ,
ਫੇਰ ਜਿਹੜਾ ਹੁਣ ਮਾਰਦਾ ਡੰਗਰ ਉਹਦੇ ਨੇੜੇ ਵੀ ਨਹੀਂ ਜਾਂਦਾ ਕੋਈ, ਹੈ ਕਿ
ਐਂ ਤਾਂ ਐਂ ਤਾਂ ਪੁੰਨ ਵੀ ਕਰ,
ਉਹਦੇ ਨੇੜੇ ਨਹੀਂ ਜਾਂਦਾ ਕੋਈ।
ਨਹੀਂ ਭਾਈ?
ਪੁੰਨ ਪੁੰਨ ਵੀ ਬਥੇਰੇ ਕਰੇ ਚਾਚੇ ਇਹਨਾਂ ਨੇ ਐਂ ਤਾਂ।
ਫੇਰ ਨਹੀਂ ਕੋਈ ਜਾਂਦਾ ਨੇੜੇ ਉਹਦੇ।
ਚਾਚੇ ਨਾਲ ਜਿੰਨੇ ਪੁੰਨ ਕਿਹਨੇ ਕਰੇ।
ਪੁੰਨ ਪਾਪ ਦਾ ਸਮੇਲ ਚਾਚਾ।
ਹਾਂ, ਚਾਚੇ ਨੇ ਪੁੰਨ ਨਾਲ ਪਾਪ
ਹਾਂ, ਦੋਨੇ ਚੀਜ਼ਾਂ।
ਉਧਰ ਮਾੜਿਆ
ਐ ਬੈਲੈਂਸ ਰੱਖਦੇ।
ਇਹ ਜਿਹੜਾ ਸਾੜਾ ਚੱਲਦਾ ਨਾ, ਇਹਦੇ ਚ ਪੁੰਨ ਵੀ ਬਹੁਤ ਹੈ।
ਠੰਡ ਬਹੁਤ ਲੱਗਦੀ ਬਾਹਰ ਯਾਰ।
ਹਵਾ ਚੱਲਦੀ।
ਜਾਣੀ।
ਕਿਆ?
ਕਹਿੰਦਾ ਕੁੱਟਦਾ ਹੀ ਬਹੁਤ ਐ।
ਇਹ ਮੈਂ ਕਿਹਾ ਕੂਣੀ ਵੀ ਛੱਡ ਦੇ ਆਪਣੀ ਨਾ।
ਜਦ ਇਹਨੂੰ ਖਿੱਚ ਚੜਦੀ ਫੇ।
ਉਹਦਾ ਯਾਰ ਅੜ ਪੈ ਗਿਆ ਇਹ ਬੱਚੀ, ਅੜ ਪੈ ਸਾਲੀ
ਹਾਂ, ਡੰਗਰ।
ਉਹਦਾ ਚੱਲ ਇਹਦੀ ਆਪਣੀ ਆ, ਉਹ ਮਰਜ਼ੀ ਕਰੀ ਜਾਵੇ।
ਉਹ ਸਾਡੀ ਆਪਣੀ ਹੈ, ਉਹ ਛੱਡੀ ਵੀ ਨਹੀਂ ਹੈਗੀ, ਉਹ ਆਪਣੀ ਹੈ।
ਹਾਂ।
ਚਾਚੇ ਨੇ ਗੂੜੀ ਮਾਰੀ ਤੇ ਹੱਡ ਮੇ ਵੱਜੀ।
ਹੱਡ ਪੈ ਮੇਰੀ 2 ਮਹੀਨੇ ਗੁਣੀ ਦੁਖੀ ਸੀ।
ਹਫਤਾ ਕੂਣੀ ਮੈਂ ਕਹਿੰਦਾ ਮੈਂ ਇੱਦੀ ਲਈ ਫਿਰੀ ਗਿਆ ਗਾਹ ਵੱਡੀ ਬੰਨ ਕੇ।
ਆਹ
ਹਾਂ, ਉਹ ਜਾਂ ਬੁੱਢੇ ਭੋਰੇ ਤੇ ਨਹੀਂ ਫੜੇ ਤੇ ਆਪਾਂ ਨੇ, ਉਹ ਉੱਥੇ ਮੋੜ ਕੇ ਲਿਆਏ ਤੇ ਦਿੰਦੇ, ਡਿਸਪੈਂਸਰੀ ਭਾਰੀ ਲਈ ਸੀ। ਜਾਂ ਤਾਂ ਬਹੁਤ ਆਉਂਦੇ ਤੇ ਹੁਣ ਘਟ ਗਏ ਤਿੰਦੇ ਥੋੜੇ ਜਿਹੇ।
ਦੇਖ ਲੈ, ਡਿਸਪੈਂਸਰੀ ਦੀ ਉਹ ਕੋਈ ਨੰਗੇ ਪੈਰੀ ਨਹੀਂ ਜਾ ਸਕਦਾ, ਜਾਂਦਾ ਹੀ ਤਾਂ ਗਿਰ ਜਾਂਦਾ ਤਾ।
ਹਾਂ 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 ਹਾਂ।
ਤਿਲਕਣ ਬਹੁਤ ਹੀ ਗੋਹੇ ਦੀ।
ਹੈ ਚਾਚੇ, ਆ ਤਵੀਆਂ ਚਲਾ ਕੇ ਦੇਖਣੀ ਆਪਾਂ ਨੇ
ਹੂੰ
ਕਿਹੜੀਆਂ?
ਗੰਨੇ ਵਾਲੇ ਚ।
ਦੇ ਲੈ, ਕਿੱਥੇ ਜਾਉਣੀ ਆ
ਆਹਾ,
ਜਿਹੜਾ ਗੰਨਾ ਆਪਾਂ ਮੂੰਹ ਉਹ ਗਾਹਾਂ ਤਾਂ ਜਿੱਥੇ ਅਜੇ ਤੂੰ ਖੜਾ ਤਾ।
ਅੱਜ? ਅੱਛਾ ਉੱਥੇ ਦੇ
ਹਾਂ,
ਚਲਾ ਲੈਨੇ ਆ।
ਲਈ, ਦੇ ਲਈ।
ਚਲਾ ਕੇ ਦੇਖਦੇ ਇਹਨਾਂ ਨੂੰ ਕਿਆ ਕਹਿਣੀ ਆ।
ਕਿਹੜੀਆਂ?
ਇਹਨਾਂ ਨੇ ਕੀ ਕਹਿਣਾ?
ਆਹਾ
ਇਹਨਾਂ ਨੇ ਕੀ ਕਹਿਣਾ?
ਉਹਨਾਂ ਕੋਲ ਨਹੀਂ ਕਹਿਣਾ ਹੈਗਾ।
ਇਹਨਾਂ ਨੇ ਕੀ ਕਹਿਣਾ?
ਚੁੱਪ ਜਿਹਾ ਲੱਗਣਾ ਉੱਪਰ ਤੇ।
ਇਹ ਨਿਆਣੀ ਆ।
ਨਿਆਣੀ ਆ, ਮੈਂ ਪੁੱਛ ਲਈਏ ਕਿਆ ਹਾਲ ਚਾਲ ਆ।
ਕਹਿੰਦਾ
ਕਹਿੰਦਾ ਕੋਈ ਨਹੀਂ ਕਹਿਣਾ
ਉਹ
ਤਵੀਆਂ ਚਲਾ ਕੇ
ਯਾਰ।
ਖੜੀਆਂ ਚੰਗੀਆਂ ਲੱਗਦੀਆਂ ਜੇ।
ਦੇਖਣੀ ਆ ਵਿੱਚ ਕਿਆ ਕਹਿੰਦੀਆਂ। ਚਾਚਾ ਕਹਿੰਦਾ ਨਿਆਣੀ ਆ ਇਹ, ਚਲਾ ਲਾ।
ਆ ਦੇਖੋ ਤੇ ਸਕੂਟੀ ਨੇ ਕਿਆ ਕਰਿਆ।
ਹਾਂ,
ਹਾਂ
ਚੰਗੀ ਭਲੀ ਸਲਫ ਸਾਰਾ ਕੰਮ ਖਰਾਬ ਕਰਤਾ।
ਉਹ ਨਹੀਂ, ਇਹਨੇ ਕੰਮ ਕਰਾਇਆ
ਇਹਨੇ ਮੇਰੀ ਗੱਲ ਸੁਣ ਲੈ, ਇਹ ਲੰਬੜਾ ਦੇ ਇਹੋ ਜਿਹੇ ਕੰਮ ਰਹੇ ਆ।
ਪੀਲੀ ਨਹੀਂ ਘੱਟ ਪਾਉਣ ਦੇਣੀ।
ਸਲਫ ਕਰਵਾ ਕੇ ਲਿਆਇਆ ਅੱਜ।
ਉਹ ਸਮਰਾਈ ਥੋੜੀ ਆ।
ਹਾਂ, ਹੋਰ ਕਿਆ ਕਰਿਆ? ਗਲੀਸ ਕਰਾ ਕੇ ਲਿਆ ਉਹਨੂੰ।
ਉਹ
ਕਹਿੰਦਾ ਮੈਂ ਸਲਫ ਪੈਸੇ ਲਾ ਗਿਆ, ਥੋੜੇ ਅੱਜੇ ਫਸ ਗਈ।
ਤੁਸੀਂ ਮੋਟਰਸਾਈਕਲ ਦਾ ਕੰਮ ਕਿਤੇ ਕਰਾਉਨੇ ਆ?
ਅੱਜੇ ਅੱਜੇ ਉਹਦੀ ਐਮਰਜੈਂਸੀ ਲੋੜ ਪਈ, ਇੱਥੇ ਅੜ ਗਈ ਉਹ।
ਮੋਟਰਸਾਈਕਲ ਕਿਤੇ ਠੀਕ ਕਰਾਉਨੇ ਆ?
ਐਮਰਜੈਂਸੀ ਪੈਰ ਪੈਰ ਭੰਤਾ ਮੇਰਾ ਇੱਕ।
ਉਹਦੇ ਬਈ ਕਿਹੜ ਜਵੇ ਵੀ ਬੰਦ ਹੋ ਜਵੇ। ਗੱਗੇ ਦਾ ਪੈਰ ਭੰਤਾ ਮਾਰ ਕੇ ਲੱਤ।
ਨਹੀਂ ਨਹੀਂ, ਲੱਤ ਤੇ ਇਹਦੀ ਆਪ ਫਸੀ ਆ ਉੱਤੇ।
ਉਹ ਬੱਤ ਕਹਿ ਤੈ ਮਾਰੀ ਓਏ,
ਗੱਗੇ ਫਸੀ ਆ ਨਾ ਆਪ ਬਾਈ।
ਇਹਨੇ ਫਸਾਈ ਬਾਈ।
ਹਾਂ,
ਉਹ ਤੂੰ ਮੋਟਰਸਾਈਕਲ ਕਿਤੇ ਠੀਕ ਕਰਾਉਣਾ ਪਹਿਲਾਂ ਐਂ ਦੱਸ।
ਬੱਤ ਕਰ, ਮੈਂ ਲੱਤ ਤੂੰ ਮਾਰਦਾ ਨਹੀਂ ਲੱਤ। ਕਿਆ
ਓਏ
ਤੁਸੀਂ ਕਿਤੇ ਠੀਕ ਕਰਾਉਣ ਦਿੱਤੇ?
ਕਿਆ ਉਹ ਯਾਰ, ਅਜਾ
ਖੈਰਾਬਾਦ ਵਾਲੇ ਤੇ?
ਇਹ
ਜਿੱਥੇ ਖੜ ਗਿਆ ਮਿਸਤਰੀ ਉੱਥੀ ਸਾਲੇ ਦੇ ਪੰਜ ਛੇ ਰੋਪੜ ਸੇ ਮਿਸਤਰੀ ਹੈ।
ਹਾਂ ਹਾਂ ਹਾਂ, ਘਰ ਆਉਂਦਾ
ਫੇ ਤੂੰ ਕਹਿੰਦਾ ਮੈਨੂੰ ਕਹਿੰਦਾ ਤੁਸੀਂ।
ਇੱਥੇ ਨਹੀਂ ਅਸੀਂ ਰੱਖਦੇ ਹੈਗੇ।
ਮਿਸਤਰੀ, ਘਰ ਆਉਂਦਾ।
ਕਹਿੰਦਾ ਜਿੱਥੇ ਖੜ ਗਿਆ ਉਹਦੀ।
ਹਾਂ, ਮਿਸਤਰੀ ਘਰ ਵੀ ਆ ਜਾਂਦਾ।
ਆ ਜਿਹੜਾ ਹੈ ਨੀ ਬਾਨੀ ਚ ਆ ਜਾਣਾ।
ਹਾਂ, ਜਿੱਥੇ ਖੜ ਗਿਆ ਬੰਦ ਹੋ ਕੇ ਉੱਥੇ ਮਿਸਤਰੀ ਆ ਜਿਹੜਾ ਸਾਡੇ ਤਾਂ।
ਹਾਂ
ਇੱਕ ਹੋਰ ਦੇ ਦਿੰਦੇ।
ਹਾਂ
ਕੱਲ।
ਜਦ ਤੂੰ ਉਰੇ ਤਾਂ ਇਹਨਾਂ ਨੇ ਮੋਟਰ ਤੇ ਜਿੱਦੀ ਨੰਬਰ ਪਲੇਟ ਲੈ ਘਰੇ ਲਾ ਕੇ ਗਿਆ ਉਹ ਅੰਦਰ ਕੰਧ ਨਾਲ ਲਾਏ ਹੋਏ ਦੀਆਂ
ਹੈਂ ਹਾਂ।
ਆਓ ਵੀ ਠੀਕ ਹੈ ਗੱਲ।
ਅੱਜ ਕੱਢਿਆ ਉਹ ਕੱਲ ਛੱਡ ਕੇ ਆਏ ਉਹਨੂੰ।
ਹਾਂ, ਬਲੇਟਾ ਦੇਖ ਇੱਧਰ, ਮੇਰੀ ਗੱਲ ਸੁਣ।
ਉਹ ਨਹੀਂ।
ਉਹ ਉਹਨੂੰ ਸਾਲ ਹੋ ਗਿਆ ਖੜੇ ਨੂੰ, ਇਹਨੂੰ ਸਾਲ ਹੋ ਗਿਆ ਖੜੇ ਨੂੰ ਇੱਕ। ਫਿਰ ਪਲੇਟਾਂ ਉਹਦੇ ਵਿਚਾਰੇ ਤੇ ਖੜੇ ਦੀ ਲਵਾਤੀ ਅਸੀਂ ਵੀ ਚਲਾਨ ਨਾ ਹੋ ਜਾਵੇ ਰੋਪੜ।
ਰੋਪੜ ਅਜੇ ਤੱਕ ਨਹੀਂ ਗਿਆ ਉਹ, ਖੈਰਾਬਾਦ ਖੜਾ
ਰੋਪੜ ਜਿੱਦਾਂ ਉੱਠਦਾ ਸੀਗਾ। ਹਾਂ,
ਘਰੇ ਕਰ ਜੂਗਾ ਕਿਤੇ ਨੂੰ ਤਾਂ।
ਦੂਏ ਦੀ ਵੀ ਕਰਦਾ ਸੀ, ਟੁੱਟ ਕੇ ਗਿਰ ਗਈ ਜਿਹੜਾ ਚੱਲਦਾ ਤਾ। ਉਹ ਸਾਲੇ ਕੀੜੇ ਪਕੜਾ ਕਰਦਾ, ਜੁਰੀ ਹੋ ਗਈ ਉਹਦੀ।
ਚਾਚੇ ਤੁਸੀਂ ਉਹ ਗਇਆਂ ਦਾ ਕਿਆ ਧਿਆਨ ਰੱਖਣਾ, ਤੁਸੀਂ ਤਾਂ ਮੋਟਰਸਾਈਕਲ ਦਾ ਰੱਖਦੇ ਉਹਦੇ ਕੀੜੇ ਪਾਏ ਪਾਏ।
ਹਾਂ, ਲੈ
ਫਿਰ ਆਪਾਂ ਨੇ ਸਾਈਕਲ ਚੱਕ ਲਿਆ ਆਪਣਾ ਜਿਹੜਾ 1700 ਰੁਪਏ ਦਾ ਲਿਆ ਤਾ,
ਹਾਂ,
ਹਾਂ,
ਨਾ ਤੇਲ ਪਵੇ ਨਾ ਕੁਛ।
ਅਰੇ ਉਹ ਉਹਨੂੰ ਵੀ ਖੜਾ ਦੇਣਾ ਤੁਸੀਂ, ਬੋਲਟ ਵੀ ਲਾ ਦੇਣਾ ਸਾਈਡ ਪਰ।
ਪੰਪ ਰੱਖੀ, ਪੰਪ ਰੱਖੀ ਕੋਲ।
ਹੂੰ
ਅਰੇ ਬੋਲਟ ਵੀ ਸਾਈਡ ਲਾ ਦੇਣਾ।
ਹਾਂ।
ਠੀਕ ਹੈ ਨੰਦੇ, ਓਕੇ, ਸੌ ਜਾ ਸੌ ਜਾ,
ਸੌਂ ਜਾ, ਸੌਂ ਜਾ, ਹੁਣ ਥੱਕਿਆ ਵਾ ਹੁਣ। ਹਾਂ,
ਬ੍ਰੇਕ ਤੇ ਜਾ।
ਇੱਥੇ ਚੱਲੀ ਜਾਣਾ ਕੰਮ।
ਦੁਬਾਰਾ ਫੇਰ ਚੋਣੀ ਆਉਣੀ ਆ ਉਹ।
ਅੱਛਾ।
ਆਹ।
ਠੀਕ ਆ, ਠੀਕ ਆ, ਜਾ।
ਹਾਂ, ਸਾਡਾ ਕਾ ਇਹਦਾ ਜਦ ਮਰਜ਼ੀ ਦਾ ਕੰਮ ਕਰਨਾ, ਤੂੰ ਆਪਣਾ ਸੌ ਲਾ। ਸਾਡਾ ਕੋਈ ਠੀਕ ਨਹੀਂ ਕਰਦੇ, 10 ਵਜੇ ਉੱਠਣਾ ਫਿਰ 11 ਵਜੇ ਉੱਠਣਾ ਅਸੀਂ।
ਲਓ ਬਾਈ, ਇਹਦਾ ਤਿੰਦਾ।
ਹਾਂ, ਇਹ ਆ ਸਾਡਾ ਮੇਨ ਜਥੇਦਾਰ।
ਜਥੇਦਾਰ ਤਾਂ ਇਹ
ਜਥੇਦਾਰ ਦੀ ਕਾਲ ਆਈ ਤੀ ਹੈ।
ਬਾਈ ਇਹਦਾ ਟਾਈਮ ਆਉਣਾ ਹੀ ਆਉਣਾ, ਹੁਣੇ ਪਾਸੇ ਚੱਲਿਆ ਕੰਮ।
ਹਾਂ ਹਾਂ
ਕਿਸੇ ਨੂੰ ਵੀ ਕਰ ਸਕਦਾ ਹੈ ਜਿਹਦਾ ਨੰਬਰ ਆ ਗਿਆ ਮੂਹਰੇ,
ਹਾਂ।
ਆਹ
ਜ਼ਰੂਰੀ ਨਹੀਂ ਅਸੀਂ।
ਹੂੰ।
ਨਾ ਠੀਕ ਹੈ।
ਅੱਜ ਭਾਈ ਸਾਡਾ ਨੰਬਰ ਤਾਂ
ਇਹ ਨਾ ਕੱਲ ਵੀ ਤਾਂ ਆਪਣਾ।
ਨੰਬਰ ਤਾਂ ਰੋਜ਼ ਹੀ ਲਾ ਦਿੰਦਾ ਹੈ, ਜੇ ਦੋ ਦੋ ਮਿੰਟ ਗੱਲ ਕਰੇ ਇਹਨੇ ਕਰਨੀ ਆ।
ਆਹ ਨਹੀਂ ਨਾ ਸੁਣ ਹੁੰਦਾ ਉੱਧਰ।
ਚਾਚੇ ਨੇ ਸਾਰੇ ਵਰਲਡ ਘੁਮਾਤਾ ਉਹ।
ਤੇ ਸਾਡੇ ਪਾਸਪੋਰਟ ਵਾਲੇ ਅਸੀਂ ਚੱਲੇ ਜਾਊਂਗੇ ਸੁਣਾਉਣ,
ਹਾਂ।
ਹਾਂ।
ਠੀਕ ਨਹੀਂ ਗਾਈ?
ਹਾਂਜੀ, ਉਹ ਨਹੀਂ ਦੱਸਿਆ ਸੀ ਚੈਨਲ ਕਿੰਨੇ ਔਖੇ ਲੱਭੇ ਆ।
ਕਿਆ?
ਚੈਨਲ ਉਹ ਉੱਪਰ ਰੱਖੇ ਹੋਏ ਚਾਚੇ ਨੇ।
ਅੱਛਾ, ਚੈਨਰ ਤੂੜੀ ਚ ਹੈ। ਚਾਚੇ ਨੇ ਤਾਂ ਹੀ ਅੱਜ ਹੁਣ ਨਹਾ ਧੋ ਕੇ ਆਇਆ।
ਵਿੱਚੋਂ ਦੀ ਕੰਨਾਂ ਦਾ ਨਹੀਂ ਗਰਦ ਨਿਕਲੀ ਨਾ ਸਾਰਾ ਨਹੀਂ ਮੂੰਹ ਦਾ ਨਹੀਂ।
ਚਾਚਾ ਝਾੜਿਆ ਉਰੇ ਖੜਾ ਕੇ ਮੈਂ
ਸਾਹ ਸੂ ਦਬਾਇਆ ਹੈ।
ਨਾ ਭੁੱਲੇ ਗਿਆ ਤੂੰ?
ਉਹ ਭੁੱਲ ਕਾਹਨੂੰ ਗਿਆ ਬਾਈ, ਮੈਂ ਜਿੱਥੇ ਰਖਾਏ ਤੇ ਉੱਥੇ ਸਾਲੇ ਭਈਆਂ ਨੇ ਚੱਕ ਕੇ ਹੋਰ ਪਾਸੇ ਰੱਖ ਤੇ।
ਹਾਂ।
ਥੱਲੇ ਕਰਤੇ।
ਅੱਛਾ।
ਮੈਂ ਤਾਂ ਕੋਈ ਤਾਰੇ ਲੈ ਗਿਆ, ਇਹ ਕਹਿੰਦਾ ਲੈ ਗਿਆ ਕੌਣ ਇੱਥੇ ਇੱਕਣਾ ਤਾਰ ਕੇ।
ਅੱਛਾ।
ਮੈਂ ਜਿਹੜਾ ਸਾਲਾ ਭਈਆ ਤਾਂ ਰੱਖੇ ਉਹਨੇ ਉਹੀ ਨਾ ਤਾਰ ਕੇ ਲੈ ਗਿਆ। ਮੈਂ ਪਹਿਲਾਂ ਭਈਏ ਨੂੰ ਢਾਉਣ ਦੇ ਬਗਾ।
ਮੈਂ ਕਿਹਾ ਜੇ ਕੋਈ ਉਰੇ ਨਾ, ਜੇ ਕੋਈ ਉਰੇ ਲੈਣ ਆਇਆ, ਥੱਲੇ ਇੰਨਾ ਲੋਹਾ ਖੜਾ, ਇਹ ਲੈ ਜੂਗਾ, ਉਹ ਉੱਪਰ ਕਿਆ ਕਰਨ ਜਾਣਾ ਉਹਨੇ।
ਆਹ ਤੂੜੀ ਜੇ ਚੜਨਾ ਤੁਹਾਡੀ।
ਆਹੋ, ਹੌਲੀ ਆਹੋ।
ਉਹ ਉਹਨਾਂ ਨੇ ਚੱਕ ਕੇ ਜਿੱਥੇ ਮੈਂ ਰਖਾਏ ਤੇ ਉਹਨਾਂ ਨੇ ਹੋਰ ਪਾਸੇ ਰੱਖਤੇ ਸਾਲਿਆਂ ਨੇ।
ਹੂੰ।
ਫਿਰ ਮੈਂ ਬਾਡਾ ਤੋੜ ਲਿਆ, ਫਿਰ ਟੁੰਬਾ ਰੱਖ ਕੇ ਐ 5 ਫੁੱਟ ਵਿੱਚ ਦਿਖਦਾ ਇੰਦਾ ਤੂੰ ਦੇ ਪੁੱਛੇ ਨੂੰ।
ਹਾਂ,
ਬੱਲੇ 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 ਬੱਲੇ।
ਤੂੰ ਆਏਗਾ, ਤੂੰ ਨਿਕਲਿਆ ਬਾਹਰ ਜਿਹੜੀ ਬੀਤੀ।
ਮੈਂ ਸਾਲਿਆ ਹੁਣ ਜੜਿਆ ਵਾ ਤਾਂ ਹੈਗੀਆਂ,
ਮੈਂ ਗਿਆ ਉੱਪਰ,
ਹਾਂ।
ਮੈਂ ਫੁੱਟ ਪੱਟ ਦਵਾਂ।
ਮੈਂ ਰੂਆ ਨਾ ਧੂਆਂ ਵੀ ਇਹ ਕਿੱਥੇ ਬੰਦਾ ਆਉਂਦਾ।
ਮੈਂ ਐਂ ਗੱਬੇ ਦੇ ਬਾਈ ਮੈਂ ਰੱਖੇ ਵੇ ਆਏ ਉਤੇ।
ਇਹਨੇ ਕਹਾ ਪੱਟਿਆ ਪਿਆ ਟੋਆ।
ਬਸ ਤੰਗੀ ਪਿਆ ਸੀ।
ਹਾਂ, ਉਹ ਰੱਖੇ ਵੇ ਆਏ ਉਤੇ
ਅੱਛਾ। ਮੈਂ ਕਿਹਾ ਸਾਨਾਂ ਨੇ ਘੇਰਤੀ ਉਹ, ਕਹਿੰਦੇ ਸਾਨ ਬੈਠੇ ਸੀ।
ਨਾ।
ਨਹੀਂ ਨਹੀਂ, ਉਹ ਉੱਪਰ ਰੱਖੇ ਹੋਏ ਤੇ ਜੀ।
ਮੈਂ ਤਾਂ ਸਰੁੰਗ ਪਾ ਲਈ ਗੱਬੇ ਨੂੰ, ਫਿਰ ਮੈਂ ਸਾਲੀ ਕਿਤੇ ਤਾਂ ਖੜਕੂਗੀ ਤੰਗੜੀ।
ਸੋਰੀ।
ਮੈਂ ਖੜ ਗਈ ਭਾਈ।
ਮੈਨੂੰ ਕਹਿੰਦਾ ਸੂਆ ਲਿਆ ਵਾ, ਸੂਆ ਗਦਰ ਫਿਲਮ ਵਾਂਗੂ ਵੀ ਮਾਰ ਕੇ ਹੀ ਦੇਖਦੇ ਕਿੱਥੇ ਆ।
ਚੱਲਿਆ ਸੂਆ।
ਆਹੋ, ਫਿਰ ਖੜਕੂਗੀ, ਮੈਂ ਕਿੱਧਰ ਤੇ ਸਾਲਾ ਪੂਰਾ ਫਿਰ ਜ਼ੋਰ ਲਾਇਆ ਹੁਣ।
ਆਏ ਆਏਗਾ ਕਿ ਗੈਰ ਨੂੰ ਰਗੜਾਤੀ ਸਾਰੀ ਤੂੜੀ ਵੀ ਨਾ ਖਾ ਲੋ।
ਗਾ ਹਰਸ਼ਵੀਰ ਨੂੰ ਫੋਨ ਲਾਇਆ, ਉਹ ਕਹਿੰਦਾ ਬਸ ਚੱਕ ਲੈ।
ਉਹ ਮੈਨੂੰ ਤਾਂ ਐਂ ਤਾਂ ਮੈਂ ਮੇਰਾ ਸਾਲਾ 8000 ਰੁਪਈਆ ਗਿਆ, 8000 ਦੇ ਆਏ ਤੇ ਜਦ ਰੇਟ ਤੇਜ਼ ਤਾਂ ਜਦ ਮੈਂ ਕਿਹਾ ਇਹ ਤਾਂ ਸਾਲਾ ਗੇਟ ਹੁਣ ਮੈਨੂੰ 25 ਦੀ ਜੇ ਪੈਣਾ, ਹੋਰ ਲਿਆਉਣੇ ਪੈਣੇ ਤੇ।
ਹਾਂ। ਕੈ
8 ਦਾ 8, ਉਹ ਮਿਸਤਰੀ ਆਇਆ ਖੜਾ ਤਾਂ ਦੂਆ
ਹਾਂ।
ਹਾਂ, ਉਹਨੇ ਕਹਿਣਾ ਮੈਨੂੰ ਰੋਆ ਲਿਆ ਕਿਤੇ, ਮੈਂ ਰੋਆ ਤਾਂ ਤੂੰ ਸਾਲਾ ਦੱਜਦਾ ਨਹੀਂ ਹੈਗਾ।
ਜਿਹੜਾ ਬਣਾਉਣੇ ਵਾਲਾ ਤਾਂ। ਇਹ ਥੱਲੇ ਖੜੇ ਵੀ ਗਏ, ਉਹ ਉੱਪਰ ਪਏ ਚਾਰ, ਉਹ ਉੱਪਰ ਉੱਪਰ ਦੇਖ ਵੀ ਲਓ।
ਉੱਪਰ ਗਈ ਆ, ਮੈਂ ਕਹਿੰਦੇ ਚਾਦਰਾਂ ਫਿਰ ਰੱਖੇ ਹੋਏ ਆ, ਉੱਪਰ ਗਈ ਗਿਆ।
ਨਹੀਂ ਨਹੀਂ।
ਆਏ
ਉੱਧਰ ਵੀ ਕਹਿੰਦਾ ਉੱਪਰ ਤੇ ਧਾਰਨੇ ਆਪਾਂ ਨੇ ਕਹਿੰਦਾ।
ਧੋਤੀ ਇਹਦਾ ਨਹੀਂ ਤਵੀਆਂ ਲਿਬੜੀਆਂ ਵੀ ਆ, ਫਿਰ ਤਾਂ ਚਲਾ ਲੂੰਗੇ।
ਧੋਤੀ ਐਵੇਂ ਧੋ ਕੇ ਖੜਾ ਜੀ,
ਹਾਂ।
ਨਹੀਂ,
ਹਾਂ, ਦੇਖ ਲੈ।
ਧੋਤੀ ਐਵੇਂ ਦੇਖ ਲੈ ਜਾ ਮਾਰ ਲੈ ਬੈਠ।
ਧੋਤੀ ਵੀ ਉਹਦੇ ਮਿੱਟੀ ਉਹ ਮਿੱਟੀ ਤਾਂ ਚੜੀ ਪਈ ਹੈ।
ਉਹ ਧਵਾਈ ਹੋਏ ਜੀ ਇਹਨਾਂ ਦੀ, ਧੋਤੀ
ਧੋਤੀ ਐਵੇਂ ਆ
ਹੈਂ?
ਹੋਈ ਆ, ਧਵਾਈ ਹੋਏ ਜੀ ਇਹਨਾਂ ਦੀ, ਧੋਤੀ ਹੋਈ ਆ।
ਬਾਈ, ਧੋ ਕੇ ਆ ਧੋਤੀ ਐਵੇਂ ਆ। ਹਾਂ, ਧੋਤੀ ਐਵੇਂ ਆ ਹੁਣ।
ਆਇਓ ਸਫਾਈ ਕਰਕੇ ਲਿਆ ਦੂੰਗਾ ਚੱਲ।
ਹਾਂ,
ਉਹ ਹੈ ਤਾਂ ਪਿਆ ਟਾਈਮ, ਚੌਥੀ ਪਰਚੀ ਆਉਣੀ ਫਿਰ।
ਉਹ ਆਲੇ ਬਾਤ ਬਣਾ ਅਸੀਂ ਵੀ ਪਾਉਣੇ ਆ ਜਦੇ ਬਾਲੇ ਇਕੱਠੇ ਹੀ ਅਸੀਂ ਵੀ ਪਾਉਣੇ ਆ ਬੁਜਬੀ ਵਾਲੇ।
ਹਾਂ। ਆਹੋ, ਤੇ ਉੱਥੇ ਵੀ ਪਲਟਾਵੇਂ ਮਾਰਨੇ ਆ ਜੇ ਕਿ ਮਾਰਤੇ?
ਕਿੱਥੇ ਉੱਥੇ ਤਾਂ ਮਾਰਨੇ ਆ ਯਾਰ ਅਜੇ।
ਕਿਹੜੇ ਮਾਰਨੇ ਸਟੈਡੀ ਵਾਲੇ ਉਹ?
ਉਹ ਦੂਏ ਲਿਆ ਤੇ ਸਾਈਡ ਤੇ ਜ਼ਰੂਰ ਮਾਰਨੇ।
ਦੇਖੂਗੇ।
ਹੈਂ?
ਉਹ ਖੇਤੀਬਾੜੀ ਬਣਾਏ ਕਿ
ਉਹਨਾਂ ਨੂੰ ਲਿਆਓ।
ਨਾ ਪਟਾਵੇ ਕਾਹਦੇ ਮਾਰਨੇ ਉੱਥੇ?
ਬਣ ਜਾਉਂਗੇ, ਫ੍ਰੀ ਆ।
ਹੂੰ।
ਓਏ ਚ ਪਟਾਵੇ ਕਾਹਦੇ ਮਾਰਨੇ ਉੱਥੇ?
ਹਾਂ,
ਉਹ ਬਹੁਤ ਸਾਲ ਹੋ ਗਏ, ਗੰਨਾ ਹੀ ਚੱਲਦਾ ਉਹ ਚ, ਮਾਰੇ ਹੀ ਨਹੀਂ ਕਦੇ ਪਲਟਾਵੇਂ।
ਉਹ ਗੰਨਾ ਚੱਲਦਾ ਉੱਥੇ। ਉਹ ਹੇਠਲੀ ਮਿੱਟੀ ਨੂੰ ਉੱਪਰਲੀ ਮਿੱਟੀ ਟਿਕਾ ਦੀ, ਉਹਨੂੰ ਹੇਠਾਂ
ਉਹ ਰੌ ਤਾਂ।
ਅੱਛਾ, ਰੌਦਾ ਮਾਰਨੀ ਆ, ਮੈਂ ਕਹਿੰਦਾ
ਵਜਾ ਦੀ।
ਹਾਂ।
ਇੱਥੇ।
ਉਹਨੂੰ ਹੇਠ ਇੱਥੇ ਨਹੀਂ
ਉਹ ਤੇ
ਹਾਂ।
ਮਾਰਨੇ, ਉੱਥੇ ਉਹ ਮਿੱਟੀ ਹੇਠਾਂ ਵਜਾਉਣੀ, ਹੇਠਲੀ ਉੱਪਰ ਕਰ ਦੇਣੀ ਹੈ।
ਸੁੱਚੀ ਮਿੱਟੀ ਕੱਢਣੀ ਹੇਠ ਤੇ।
ਹਾਂ, ਉਦੋਂ ਦਿਖਾ ਕੇ ਆਇਆ ਚਾਚੇ ਨੂੰ ਜ਼ੋਰ, ਮੈਂ ਕਿਹਾ ਟਾਇਰਾਂ 'ਚੋਂ ਮਿੱਟੀ ਕਢਾ ਕੇ ਲਿਆਇਆ,
ਹਾਂ।
ਧਰਤੀ ਨੂੰ ਤੇੜ ਪਾ ਦਿਓ,
ਹੈ।
ਪਣਾ ਹੈ ਥੱਲੇ।
ਧਰਤੀ ਨੂੰ ਤੇੜ ਲਿਆ ਦਿਓ।
ਹੂੰ ਹੂੰ
ਚੱਲ ਜੇ ਜੀਰੀ ਦੇ ਬਾਅਦ ਉਹ ਮਾਰਦੀ ਜਿਹੜਾ ਹਲ ਨਾ ਕਣਕ ਵੱਢ ਕੇ ਜਿਹੜਾ ਪਾਣੀ ਪੀਣੇ ਵਾਲਾ।
ਕਿਹੜਾ?
ਉਹਦਾ ਕਿਆ ਫਾਇਦਾ?
ਧਾਨਾ ਮਾ ਮਾਰਨਾ ਸਾਲਿਓ, ਸਾਲਿਓ ਹਿੱਲੇ ਵੇ ਤੁਸੀਂ।
ਬਸ ਬਸ।
ਹਾਂ।
ਹਿੱਲ ਗਏ ਚਾਚੇ।
ਉਹਨਾਂ ਦਾ ਕਣਕ ਮਾ ਮਾਰ ਦਿੱਤਾ, ਨਵਾਂ ਮਾਰ ਕੇ ਸਾਲਿਓ ਪਾਣੀ ਪੂਰਾ ਕਰ ਦਿਓ ਤੁਸੀਂ ਫਿਰ।
ਤਾਂ ਕਣਕ 'ਚ ਤਾਂ ਹਰੇਕ ਮਾਰਦਾ।
ਲੈ ਉਹ ਫੇਰ ਗੰਨੇ 'ਚ ਤਾਂ ਮਾਰ ਦੇਵਾਂ।
ਗੰਨੇ ਹੀ ਮਾਰਦਾ।
ਉਹ ਟਰੈਕਟਰ ਖੋਈ ਤੇ ਯਾਰ।
ਇਹ ਬਾਈ ਸਾਹਿਬ ਨੂੰ ਚਾਹੀਦਾ ਉਰੇ।
ਹਾਂ, ਇਹ ਟਰੈਕਟਰ ਖੋਲੋ ਤੇ।
ਔਰੀ ਮਾਰਨਾ ਮੈਂ ਕਣਕ 'ਚ ਮਾਰੂੰਗਾ ਜੀਰੀ ਵੱਢ ਕੇ ਮਿਲ ਗਿਆ ਆਪਾਂ ਨੂੰ।
ਹੂੰ। ਯਾਰ ਮੁੱਕ ਦੀ ਗੱਲ ਐ, ਇਹਨੇ ਕੰਮ ਕਰਾਇਆ ਪੰਪ ਦਾ, ਉਹ
ਹੈਂ ਜ਼ੋਰ ਦੇਖਣਾ।
ਇਹਨੇ ਜ਼ੋਰ ਦਿਖਾਉਣਾ, ਇਹਨੇ ਜ਼ੋਰ
ਦੇਖਣਾ ਇਹਨੇ।
ਅੱਛਾ।
ਦਿਖਾਉਣਾ।
ਹਾਂ
ਉਹ ਤਾਂ ਹੀ ਤਾਂ ਕਹਿੰਦਾ ਮੈਂ ਪਾ ਕੇ ਦੇਖੇ ਤਵੀਆਂ।
ਹਾਂ, ਹੋਰ ਕਿਆ।
ਹਾਂ ਚਾਚਾ ਤਵੀਆਂ ਪਕੜਾਉਣਾ, ਪਰ ਆ ਜਗ੍ਹਾ ਹੈਗੀ ਬਹਿਣ ਨੂੰ।
ਕਿਆ
ਹੂੰ
ਚਲੋ ਬਾਕੀ ਠੀਕ ਆ, ਹੁਣ ਦਿਖਾਉਂਗੇ ਤੁਹਾਨੂੰ ਤਵੀਆਂ ਹੀ ਚੱਲਦੀਆਂ।
ਹੂੰ। ਸਿੱਧੀ ਤਵੀਂ ਦਿਖਾਉਂਗੇ ਹੁਣ ਤੁਹਾਨੂੰ। ਹੂੰ
ਪਤਾ ਨਹੀਂ ਜਦ ਅਸੀਂ ਸੜਕ ਪਕਾ ਗੇੜੇ ਲਾਏ ਹੋਣੇ ਨੇ, ਦਿਖਾਉਣੀਆਂ ਨੇ ਤਵੀਆਂ।
ਠੀਕ। ਚਾ ਤੇਰੇ ਵਰਗਾ ਫੋਨ ਕਰੇ ਦਿੰਦਾ।
ਹੂੰ।
ਬਾਕੀ ਬਾਈ ਜਲੰਧਰ ਦਾ ਕੱਲ੍ਹ ਨੂੰ ਟੂਰ ਆ, ਜੇ ਕਿਸੇ ਨੇ ਮਿਲਣਾ ਹੋਇਆ।
ਹਾਂ,
ਜਲੰਧਰ ਹੈ ਕਿ ਅੱਗੇ ਫਗਵਾੜਾ?
ਮੋਗੇ ਕਿੱਥੇ ਫਗਵਾੜੇ, ਫਗਵਾੜੇ ਫਗਵਾੜੇ
ਲੈ ਉਰੇ ਪਾਸੇ ਨੂੰ ਤੂੰ ਉਹੀ ਨਾ ਪਟਿਆਲੇ ਲੈ ਜੀ ਸਾਨੂੰ।
ਕਿੱਥੇ ਜਾਣਾ?
ਫਗਵਾੜੇ ਕੋਲ ਹੈ ਮੈਂ ਕਹਿੰਦਾ,
ਟਰੈਕਟਰ ਛੱਡ ਕੇ ਆਉਣਾ ਬੋੜ, ਅਸੀਂ ਦੂਆ ਲਿਆਉਣਾ। ਕਿੱਥੇ ਆ ਉਹ ਫਗਵਾੜਾ?
ਫਗਵਾੜੇ ਕੋਲੇ।
ਫਗਵਾੜੇ ਕੋਲ ਬਾਈ ਜਾਣਾ ਨਵਾਂ ਸ਼ਹਿਰ ਨੂੰ, ਜੇ ਕਿਸੇ ਨੇ ਮਿਲਣਾ ਹੋਇਆ ਅੱਚ
ਫਗਵਾੜੇ ਕੋਲੇ ਹੈ।
ਥੋੜਾ
ਵੀਰ ਮੈਂ ਆ ਕਰ ਲਿਓ। ਦਲਵੀ ਤੂੰ ਚੱਲ ਚੱਲੀਏ।
ਫਗਵਾੜੇ ਦੇ ਗਾਹਾਂ ਪਿੰਡ ਆ ਬਾਈ।
ਚਲਾਉਣੇ ਵਾਲਾ ਤਾਂ ਸੌਖਾ ਏ।
ਉਹ ਫੇਰ ਦੋਹੇ ਸਾਈਡ ਬਹਿ ਜਾਣਾ ਆਪਾਂ ਨੇ, ਗੱਦੀਆਂ ਲੈ ਜਾਣੀਆਂ।
ਡਿਊਟੀ ਚਾਈ ਵਾਲੀ ਸੀਟ ਚਾਹੀਦੀ ਹੈ।
ਉਹ ਨਹੀਂ ਜਾਇਆ ਤੁਸੀਂ, ਇੰਨੇ ਕਾ ਕਰਨੇ।
ਚੱਲ।
ਟਰੈਕਟਰ ਕਿੱਥੇ ਬਹਿਣਾ ਬੰਦੇ ਯਾਰ।
ਹਾਂ, ਚਲਾਉਣੇ ਵਾਲੇ ਤਾਂ ਐਂ ਕਰਨਾ, ਜਿਹੜਾ ਵਾਲਾ ਬੈਠਾ ਉਹਨੂੰ ਪੁੱਛ ਕੇ ਦੇਖੀ।
ਬਾਕੀ ਠੀਕ ਆ। ਮੈਂ ਵੀ ਤਾਂ ਬਹਿਣਾ ਹੀ ਆ।
ਭਾਲ ਤਾਂ ਰਹੀ ਹੈ, ਲਾਗਲਾ ਤੰਗ ਹੋ ਜਾਂਦਾ।
ਹਾਂ, ਤੰਗ ਹੋ ਜਾਂਦਾ ਲੱਗਦਾ।
ਉਹਦੇ ਨਾਲ ਐਂ ਕਰ ਲੈਣੀ ਬਈ, ਇੱਕ ਸਾਈਡ ਨੂੰ ਤੂੰ ਲੈ ਜਾ, ਇੱਕ ਸਾਈਡ ਨੂੰ ਮੈਂ ਆਉਂਗਾ।
ਨਾ ਨਾ, ਸਰਾਣਾ ਰੱਖ ਲਈਓ ਇੱਕ, ਸਰਾਣੇ ਦਾ ਬਹੁਤ ਫਾਇਦਾ ਹੈ,
ਸਰਾਣਾ ਤਾਂ ਲਿਜਾਣਾ ਹੀ ਆ। ਹਾਂ ਉਹਨੂੰ।
ਹਾਂ,
ਹਲੂੜਾ ਨਹੀਂ ਪੈਂਦਾ।
ਫੱਟਾ ਰੱਖ ਕੇ ਇੱਕ ਗੱਦਾ ਰੱਖ ਲਿਓ।
ਹੂੰ
ਨਾ ਨਾ, ਸਰਾਣਾ ਬਹੁਤ ਵਧੀਆ ਚੀਜ਼ ਆ ਬਾਈ, ਉਹ ਬੰਦਾ ਆਰਾਮ ਨਾਲ ਬੈਠਾ ਰਹਿੰਦਾ, ਤਿਲਕਦਾ ਨਹੀਂ ਉਹਦੇ ਉੱਪਰ ਬਸ।
ਉਸ ਨਾਲ ਲੋਟ ਆ।
ਹੂੰ ਨਹੀਂ ਤਾਂ ਸਕੰਜਾ ਲੈ ਇੱਕ ਸਾਈਡ ਨੂੰ ਤਾਂ ਸੌਖਾ ਏ, ਜੇ ਸਕੰਜੇ ਗੱਦੇ ਲਾ ਲੈ ਜੀਏ।
ਮੇਰੇ ਉਹ ਤਿਲਕਦਾ ਫਿਰਸੇ ਆਉਂਦੀ ਹੈ।
ਜਾਣਾ ਕਿੰਨੇ ਵਜੇ?
9 ਵਜੇ ਜਾਣਾ।
ਕਾਹਤੇ ਜਾਣਾ?
ਮੈਂ ਕਿੱਥੇ ਜਾਣਾ?
ਬਾਕੀ ਠੀਕ ਹੈ ਜੀ, ਮਿਲਦੇ ਕਿਸੇ ਹੋਰ ਬਲੌਗ।
ਠੀਕ ਹੈ ਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।